ਤੁਹਾਡੀਆਂ ਗੱਲਾਂ ਸੁਣ ਕੇ ਸਾਰੇ ਕਿੰਨੇ ਜ਼ਿਆਦਾ ਖੁਸ਼ ਹੁੰਦੇ ਆ, ਤਾਂ ਹੁਣ ਵੀ ਦੇਖੇ ਆ ਕਿ ਕੋਈ ਵੀ ਆਉਂਦਾ ਤਾਂ ਤੁਹਾਡੀ ਗੱਲਾਂ ਕਿੰਨੀ ਜ਼ਿਆਦਾ ਲੋਕਾਂ ਨੂੰ ਮੋਟੀਵੇਟ ਕਰਦੀਆਂ, ਇਫੈਕਟ ਕਰਦੀਆਂ, ਕਿਵੇਂ ਦਾ ਲੱਗਦਾ ਹੈ?
ਕੋਈ ਆਪ ਇਹ ਕਹਿ ਲਵੇ ਕਿ ਮੈਂ ਕਰਨ ਜੋਗਾ, ਤਾਂ ਮੈਨੂੰ ਲੱਗਦਾ ਉਹ ਫਿਰ ਬਹੁਤ ਮਾੜੀ ਗੱਲ ਹੋਏਗੀ, ਕਿਉਂਕਿ ਸਾਨੂੰ ਤਾਂ ਸਮਝਾਇਆ ਗਿਆ, ਕਰੇ ਕਰਾਵੇ ਆਪੇ ਆਪ। ਭਗਤ ਰਵਿਦਾਸ ਨੇ ਕਿਹਾ ਸੀ ਕਿ ਜੇ ਫਟੇ ਹੋਏ ਕਾਗਜ਼ ਤੇ ਵੀ ਰੱਬ ਦਾ ਨਾਂ ਲੈ ਲਿਖ ਦਿਓ, ਪੂਜਣ ਯੋਗ ਬਣ ਜਾਂਦਾ। ਬਸ ਇੰਨੀ ਕੁ ਅਸੀਂ ਨਾਮ ਲੈਂਦੇ ਹਾਂ ਉਸ ਰੱਬ ਦਾ, ਉਸ ਵਾਹਿਗੁਰੂ ਦਾ, ਕਿ ਚਲੋ ਸਾਨੂੰ ਸਹੀ ਰਾਹ ਦਿਖਾ ਦੇਵੇ।
ਤੁਹਾਨੂੰ ਇਹ ਲੋਕੀ ਇੱਕ ਇੰਸਪੀਰੇਸ਼ਨ ਵਾਂਗੂ ਦੇਖਦੇ ਆ, ਪਰ ਪਿੱਛੇ ਬਹੁਤ ਜ਼ਿਆਦਾ ਸਟਰਗਲ ਰਿਹਾ ਕਿ ਅੱਜ ਤੁਸੀਂ ਇਸ ਮੁਕਾਮ ਤੇ ਪਹੁੰਚੋ, ਤਾਂ ਉਸ ਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਸਫਲ ਤੈਰਾਕ ਜਦੋਂ ਬਣਨਾ ਹੋਏ ਨਾ, ਤਾਂ ਉਹ ਸਮੁੰਦਰੀ ਛੱਲਾਂ ਦੇ ਖਿਲਾਫ ਹੀ ਬਣਿਆ ਜਾਂਦਾ, ਅਦਰਵਾਈਜ਼ ਤਾਂ ਆਪਾਂ ਕੀੜੇ ਮਕੌੜਿਆਂ ਤੁਰੇ ਤੇ ਖਤਮ ਹੋ ਗਏ। ECG ਵੀ ਕਰੋਗੇ ਨਾ, ਤੇ ਜਿਸ ਦਿਨ ਫਲੈਟ ਕਰਵ ਆ ਜਾਏ ਤਾਂ ਮੌਤ ਹੈ। ਸੋ ਉਤਾਰ ਚੜ੍ਹਾਅ ਤਾਂ ਜ਼ਿੰਦਗੀ ਦਾ ਹਿੱਸਾ ਹੁੰਦੇ ਨੇ। ਹਰ ਔਕੜ ਤੁਹਾਨੂੰ ਇੱਕ ਨਵਾਂ ਤਜਰਬਾ ਦਿੰਦੀ ਹੈ, ਜਿੱਥੇ ਤੁਸੀਂ ਹੋਰ ਉਸ ਤੋਂ ਵੀ ਅਗਲਾ ਜਦੋਂ ਸਮਾਂ ਮਾੜਾ ਹੈ, ਉਹਨੂੰ ਜੂਝਣ ਦਾ ਢੰਗ ਸਿੱਖ ਲੈਂਦੇ ਹੋ।
ਤਾਂ ਹਰਸ਼ਿੰਦਰ ਕੌਰ ਮੈਮ ਮੌਜੂਦ ਨੇ। ਤੁਹਾਡੀਆਂ ਗੱਲਾਂ ਸੁਣ ਕੇ ਸਾਰੇ ਕਿੰਨੇ ਜ਼ਿਆਦਾ ਖੁਸ਼ ਹੁੰਦੇ ਆ, ਤਾਂ ਹੁਣ ਵੀ ਦੇਖੇ ਆ ਕਿ ਕੋਈ ਵੀ ਆਉਂਦਾ ਤਾਂ ਤੁਹਾਡੀ ਗੱਲਾਂ ਕਿੰਨੀ ਜ਼ਿਆਦਾ ਲੋਕਾਂ ਨੂੰ ਮੋਟੀਵੇਟ ਕਰਦੀਆਂ, ਇਫੈਕਟ ਕਰਦੀਆਂ, ਕਿਵੇਂ ਦਾ ਲੱਗਦਾ ਹੈ?
ਦੇਖੋ, ਕੋਈ ਆਪ ਇਹ ਕਹਿ ਲਵੇ ਕਿ ਮੈਂ ਕਰਨ ਜੋਗਾ, ਤਾਂ ਮੈਨੂੰ ਲੱਗਦਾ ਉਹ ਫਿਰ ਬਹੁਤ ਮਾੜੀ ਗੱਲ ਹੋਏਗੀ, ਕਿਉਂਕਿ ਸਾਨੂੰ ਤਾਂ ਸਮਝਾਇਆ ਗਿਆ, ਕਰੇ ਕਰਾਵੇ ਆਪੇ ਆਪ। ਸੋ ਉਹ ਜ਼ਰੀਆ ਬਣਾ ਦਿੰਦਾ, ਅਸੀਂ ਤਾਂ ਸਿਰਫ ਸੋਭਾ ਉਸ ਦੇ ਨਾਮ ਲੈਣ ਨਾਲ ਕਹਿ ਲਓ ਕਿ ਖੱਟ ਲੈਂਦੇ ਹਾਂ, ਕਿਉਂਕਿ ਕਹਿੰਦੇ ਨੇ ਨਾ, ਪਾਟੇ ਹੋਏ ਕਾਗਜ਼ ਤੇ ਵੀ ਭਗਤ ਰਵਿਦਾਸ ਨੇ ਕਿਹਾ ਸੀ ਕਿ ਜੇ ਫਟੇ ਹੋਏ ਕਾਗਜ਼ ਤੇ ਵੀ ਰੱਬ ਦਾ ਨਾਂ ਲੈ ਲਿਖ ਦਿਓ, ਪੂਜਣ ਯੋਗ ਬਣ ਜਾਂਦਾ। ਬਸ ਇੰਨੀ ਕੁ ਅਸੀਂ ਨਾਮ ਲੈਂਦੇ ਹਾਂ ਉਸ ਰੱਬ ਦਾ, ਉਸ ਵਾਹਿਗੁਰੂ ਦਾ, ਕਿ ਚਲੋ ਸਾਨੂੰ ਸਹੀ ਰਾਹ ਦਿਖਾ ਦੇਵੇ, ਤਾਂ ਫਿਰ ਉਸੇ ਵਿੱਚੋਂ ਹੀ ਬਾਕੀਆਂ ਨਾਲ ਵੀ ਗੱਲਬਾਤ ਕਰ ਲਈਦੀ ਹੈ, ਸਾਂਝੀ ਕਰ ਲਈਦੀ ਹੈ। ਮੈਂ ਤਾਂ ਇਤਿਹਾਸ ਹੀ ਸਾਂਝਾ ਕਰਵਾਉਂਦੀ ਹਾਂ ਕਿ ਤੁਸੀਂ ਵੇਖੋ ਕਿੱਥੇ ਸੀ ਤੇ ਕਿਉਂ ਅਸੀਂ ਇਸ ਹਾਲ ਤੇ ਪਹੁੰਚੇ ਹਾਂ, ਆਪਣੇ ਆਪ ਦੀ ਆਤਮ ਪੜਚੋਲ ਕਰ ਲਈਏ। ਸੋ ਜੇ ਪਸੰਦ ਕਰਦੇ ਨੇ ਤਾਂ ਮੈਨੂੰ ਲੱਗਦਾ ਗੈਰਤਮੰਦ ਨੇ ਸਾਰੇ, ਜਾਗਦੇ ਜ਼ਮੀਰਾਂ ਵਾਲੇ ਨੇ। ਖੁਸ਼ੀ ਹੁੰਦੀ ਹੈ ਕਿ ਸਾਰੇ ਸਗੋਂ ਚੰਗਾ, ਵੱਡੀ ਗਿਣਤੀ ਲੋਕ ਅੱਜ ਦੇ ਦਿਨ, ਜਦੋਂ ਕਿ ਆਪਾਂ ਚੁਫੇਰੇ ਸਭ ਕੁਝ ਮਾੜਾ ਵਾਪਰਦੇ ਦੇਖਦੇ ਹਾਂ, ਤਾਂ ਫਿਰ ਚੰਗੇ ਲੋਕ ਨੇ ਜਿਹੜੇ ਜੁੜਨਗੇ ਤਾਂ ਆਪੇ ਚੰਗੇ।
ਜਦੋਂ ਤੁਸੀਂ ਇਸ ਮੁਕਾਮ ਤੇ ਪਹੁੰਚੇ ਹੋ, ਪਿੱਛੇ ਸਟਰਗਲ ਵੀ ਬਹੁਤ ਰਿਹਾ ਹੈ, ਤਾਂ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਤੁਹਾਨੂੰ ਇਹ ਲੋਕੀ ਇੱਕ ਇੰਸਪੀਰੇਸ਼ਨ ਵਾਂਗੂ ਦੇਖਦੇ ਆ, ਪਰ ਪਿੱਛੇ ਬਹੁਤ ਜ਼ਿਆਦਾ ਸਟਰਗਲ ਰਿਹਾ ਕਿ ਅੱਜ ਤੁਸੀਂ ਇਸ ਮੁਕਾਮ ਤੇ ਪਹੁੰਚੋ, ਤਾਂ ਉਸ ਦੇ ਬਾਰੇ ਤੁਸੀਂ ਕੀ ਕਹਿੰਦੇ ਹੋ ਜਦੋਂ ਆਪਣੀ ਪਿਛਲੀ ਲਾਈਫ ਤੁਸੀਂ ਸੋਚਦੇ ਹੋ?
ਸਫਲ ਤੈਰਾਕ ਜਦੋਂ ਬਣਨਾ ਹੋਏ ਨਾ, ਤਾਂ ਉਹ ਸਮੁੰਦਰੀ ਛੱਲਾਂ ਦੇ ਖਿਲਾਫ ਹੀ ਬਣਿਆ ਜਾਂਦਾ, ਅਦਰਵਾਈਜ਼ ਤਾਂ ਆਪਾਂ ਕੀੜੇ ਮਕੌੜਿਆਂ ਤੁਰੇ ਤੇ ਖਤਮ ਹੋ ਗਏ। ECG ਵੀ ਕਰੋਗੇ ਨਾ, ਤੇ ਜਿਸ ਦਿਨ ਫਲੈਟ ਕਰਵ ਆ ਜਾਏ ਤਾਂ ਮੌਤ ਹੈ। ਸੋ ਉਤਾਰ ਚੜ੍ਹਾਅ ਤਾਂ ਜ਼ਿੰਦਗੀ ਦਾ ਹਿੱਸਾ ਹੁੰਦੇ ਨੇ। ਸੋ ਗੱਲ ਉੱਥੇ ਹੀ ਮੁੱਕਦੀ ਹੈ ਕਿ ਤੁਸੀਂ ਹਰ ਔਖਿਆਈ ਨੂੰ ਇੱਕ ਸਪੀਡ ਬ੍ਰੇਕਰ ਵਾਂਗ ਗਿਣਦੇ ਹੋ ਜਾਂ ਤੁਸੀਂ ਪਰਮਾਨੈਂਟ ਸਟਾਪੇਜ ਗਿਣਦੇ ਹੋ?
ਹੂੰ।
ਯਾਨੀ ਲਾਲ ਬੱਤੀ ਵੀ ਹੁੰਦੀ ਹੈ ਤਾਂ ਫਿਰ ਹਰੀ ਵੀ ਹੋਣੀ ਹੈ।
ਜੀ।
ਸੋ ਉਂਝ ਹੀ ਜੇ ਔਕੜਾਂ ਨੂੰ ਬਸ ਇੰਨੀ ਕੁ ਗੱਲ ਸਮਝ ਲਈਏ ਵੀ ਆਣੀਆਂ ਨੇ, ਜਾਣੀਆਂ ਨੇ, ਇੱਕ ਜ਼ਿੰਦਗੀ ਦਾ ਕੈਨਵਸ ਹੈ, ਚਿੱਟਾ ਤਾਂ ਚੰਗਾ ਨਹੀਂ ਲੱਗਦਾ, ਵੱਖੋ ਵੱਖਰੇ ਰੰਗ ਆਣੇ ਚਾਹੀਦੇ ਨੇ।
ਜੀ।
ਸੋ ਹਰ ਔਕੜ ਤੁਹਾਨੂੰ ਇੱਕ ਨਵਾਂ ਤਜਰਬਾ ਦਿੰਦੀ ਹੈ, ਜਿੱਥੇ ਤੁਸੀਂ ਹੋਰ ਉਸ ਤੋਂ ਵੀ ਅਗਲਾ ਜਦੋਂ ਸਮਾਂ ਮਾੜਾ ਹੈ ਉਹਨੂੰ ਜੂਝਣ ਦਾ ਢੰਗ ਸਿੱਖ ਲੈਂਦੇ ਹੋ।
ਬਹੁਤ ਸਾਰੀਆਂ ਔਰਤਾਂ, ਕੁੜੀਆਂ ਤੁਹਾਨੂੰ ਦੇਖਦੀਆਂ ਨੇ, ਮੋਟੀਵੇਸ਼ਨ ਮਿਲਦੀ ਆ, ਪਰ ਕਈ ਲਾਈਫ 'ਚ ਬਹੁਤ ਜ਼ਿਆਦਾ ਸਟਰਗਲ ਕਰਦੀਆਂ ਔਰ ਹਾਰ ਜਾਂਦੀਆਂ, ਹਾਰ ਮੰਨ ਲੈਂਦੀਆਂ, ਪਰ ਹਾਲਾਂਕਿ ਔਰਤ ਬਹੁਤ ਵੱਡੀ ਤਾਕਤ ਹੈ, ਕਿਉਂਕਿ ਇੱਕ ਮਾਂ ਕਿਸ ਤਰ੍ਹਾਂ ਜਨਮ ਦਿੰਦੀ ਹੈ ਔਰ ਉਹਨਾਂ ਨੂੰ ਪਾਲਣਾ, ਹਰ ਇੱਕ ਚੀਜ਼ ਉਹ ਕਰਦੀ ਹੈ।
ਦੇਖੋ, ਜਿਵੇਂ ਮੈਂ ਤੁਹਾਨੂੰ ਕਿਹਾ ਵੀ ਤੁਸੀਂ ਇੱਕ ਔਰਤ ਦੇ ਜਿਸਮ ਵਿੱਚ ਜਦੋਂ ਬੱਚਾ ਜੰਮਣਾ, 20 ਹੱਡੀਆਂ ਟੁੱਟਣ ਜਿੰਨੀ ਦਰਦ ਹੁੰਦੀ ਹੈ, ਯਾਨੀ ਅੰਦਰੂਨੀ ਤਾਕਤ ਤਾਂ ਬਹੁਤ ਦਿੱਤੀ ਹੋਈ ਹੈ, ਪਰ ਗੱਲ ਸਿਰਫ ਉੱਥੇ ਮੁੱਕਦੀ ਹੈ ਕਿ ਤੁਸੀਂ ਜਦੋਂ ਇਹੋ ਜਿਹਾ ਸਮਾਂ ਔਖਾ ਆਉਂਦਾ, ਤੁਸੀਂ ਆਪਣੀ ਮਨ ਦੀ ਤਾਕਤ ਜਗਾ ਸਕੇ ਕਿ ਨਹੀਂ, ਬਸ ਇੰਨੀ ਕੁ ਗੱਲ। ਅੰਦਰ ਤਾਕਤ ਹੈ, ਬਾਹਰੋਂ ਨਹੀਂ ਲੱਭਣੀ ਹੁੰਦੀ।
ਹੂੰ। ਜੀ। ਹੂੰ।
ਸੋ ਉਹ ਸਾਡੇ ਈਵਨ ਸਾਇੰਸ ਵੀ ਸਾਡੀ ਕਹਿੰਦੀ ਇਹੀ ਵੀ ਤੁਸੀਂ ਜਦੋਂ ਫਾਈਟ ਔਰ ਫਲਾਈਟ, ਯਾਨੀ ਜਦੋਂ ਤੁਹਾਡੇ ਔਖਾ ਸਮਾਂ ਆਇਆ, ਤੁਸੀਂ ਦੌੜ ਜਾਣਾ, ਭੱਜਣਾ ਕਿ ਤੁਸੀਂ ਲੜਨਾ, ਜੂਝਣਾ। ਸੋ ਇੰਨੇ ਕੁ ਤੇ ਜ਼ਿੰਦਗੀ ਖੜੀ ਹੈ।
ਜੀ। ਮੈਮ, ਤੁਸੀਂ ਇੱਕ ਚੀਜ਼ ਜਦੋਂ ਅਗਰ ਕੋਈ ਵੀ ਮਿਲਦਾ ਤੁਸੀਂ ਜ਼ਰੂਰ ਕਹਿੰਦੇ ਹੋ, ਤਾਂ ਹਰ ਇੱਕ ਬੰਦੇ ਨੂੰ ਲਾਈਫ ਦੇ ਵਿੱਚ ਕੀ ਕਰਨਾ ਚਾਹੀਦਾ, ਕੀ ਮੈਸੇਜ ਦੇਣਾ ਚਾਹੋਗੇ ਸਪੈਸ਼ਲ?
ਦੇਖੋ, ਮੈਂ ਇਸ ਮੁਕਾਮ ਤੇ ਨਹੀਂ ਹਾਂ ਮੈਂ ਕਿਸੇ ਨੂੰ ਕੋਈ ਦੱਸ ਸਕਾਂ, ਕਿਉਂਕਿ ਹਰ ਇੱਕ ਜਣਾ ਆਪਣੇ ਆਪ ਵਿੱਚ ਬਹੁਤ ਔਖਿਆਈ ਚੋਂ ਲੰਘ ਕੇ ਆਪਣੇ ਆਪ ਨੂੰ ਸਾਬਤ ਕਰਦਾ ਜੇ।
ਜੀ।
ਦੇਖੋ ਨਾ, 9 ਮਹੀਨੇ ਬਾਅਦ ਜਦੋਂ ਮਾਂ ਦੇ ਢਿੱਡ ਚੋਂ ਨਿਕਲੀ ਤਾਂ ਮਾਸ ਦਾ ਲੋਥੜਾ ਹੀ ਆ, ਜੋ ਕੁਝ ਵੀ ਅਚੀਵ ਕੀਤਾ ਹੁੰਦਾ ਉਹ ਸਾਰੀ ਆਪਣੀ ਮਿਹਨਤ ਹੀ ਹੁੰਦੀ ਹੈ।
ਜੀ।
ਸੋ ਇਹ ਆਪੋ ਆਪਣੀ ਮਕਾਮ ਤੇ ਅਸੀਂ ਖੜੇ ਹਾਂ, ਸਿਰਫ ਸਾਨੂੰ ਵੱਖ ਹੀ ਤਾਂ ਕਰ ਰਹੀ ਹੈ ਸਾਡੀ ਮੈਂ, ਕਿ ਮੈਂ ਵੱਖ ਹਾਂ, ਤੂੰ ਵੱਖ ਹੈ। ਜਿਸ ਦਿਨ ਅਸੀਂ ਆਪਣੀ ਮੈਂ ਖਤਮ ਕਰ ਦਿਆਂਗੇ, ਅਸੀਂ ਇਕਜੁੱਟ ਹੋ ਜਾਵਾਂਗੇ, ਉਹ ਤਾਕਤ ਬਣ ਜਾਵਾਂਗੇ। ਐਡੀ ਕੀ ਗੱਲ ਹੈ।
ਜੀ, ਬਹੁਤ ਬਹੁਤ ਧੰਨਵਾਦ ਮੈਮ ਟਾਈਮ ਦੇ।